ਕਿੰਨ੍ਹਾਂ ਸਟੂਡੈਂਟਾਂ ਨੂੰ pstet 2024 ਦੇਣ ਦੀ ਜ਼ਰੂਰਤ ਨਹੀਂ, ਸਿੱਧਾ master cadre ਭਰ ਸਕਦੇ ਆ? ਜਿਵੇਂ ਕਿ ਤੁਹਾਨੂੰ ਪਤਾ, pstet 2024 ਦਾ ਨੋਟੀਫਿਕੇਸ਼ਨ ਆ ਰਿਹਾ, ਪਰ ਇੱਕ ਗੱਲ ਸਾਨੂੰ ਇਹ ਵੀ ਪਤਾ ਹੋਣੀ ਚਾਹੀਦੀ ਹੈ ਵੀ ਜਿਹੜਾ pstet ਜਾਂ ਸੀਟੈਟ, ਉਹ ਲਾਈਫ ਟਾਈਮ ਦੇ ਲਈ ਵੈਲਿਡ ਹੁੰਦਾ। ਜਿਹਨੇ ਇੱਕ ਵਾਰੀ ਪਾਸ ਕਰ ਲਿਆ, ਉਹਨੂੰ ਦੁਬਾਰਾ pstet ਦੇਣ ਦੀ ਜ਼ਰੂਰਤ ਨਹੀਂ, ਸਿੱਧਾ master cadre ਭਰ ਸਕਦੇ ਆ। ਹੁਣ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ pstet ਦੇ ਅਕੋਰਡਿੰਗ ਜਿਹੜੀ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਇਨਫੋ ਸਾਹਮਣੇ ਆਈ ਆ, 21/2/2024 ਨੂੰ ਇੱਕ ਨੋਟੀਫਿਕੇਸ਼ਨ ਦਿੱਤਾ ਗਿਆ। ਪੰਜਾਬ ਸਕੂਲ ਸਿੱਖਿਆ ਐਜੂਕੇਸ਼ਨ ਜਿਹੜਾ ਬੋਰਡ ਹੈਗਾ, ਉਹਦੀ ਵੈਬਸਾਈਟ ਤੇ ਜਾਓ, ਉੱਥੇ ਤੁਹਾਨੂੰ ਕੀ ਪਾ ਦਿੱਤਾ ਗਿਆ, 2018 ਚ ਇੱਕ pstet ਦਾ ਪੇਪਰ ਹੋਇਆ ਸੀ, ਉਹਦਾ ਰਿਜ਼ਲਟ ਰਿਵਾਈਜ਼ ਕੀਤਾ ਗਿਆ। ਕਹਿਣ ਦਾ ਮਤਲਬ ਵੀ ਉੱਥੇ ਜਾ ਕੇ ਆਪਣਾ ਰਿਜ਼ਲਟ ਚੈੱਕ ਕਰੋ, ਰੋਲ ਨੰਬਰ ਭਰੋ ਤੇ ਤੁਹਾਨੂੰ ਜਿਹੜਾ 2024 ਦਾ pstet ਦੇਣ ਦੀ ਜ਼ਰੂਰਤ ਨਹੀਂ। ਜੇ ਤੁਹਾਡੇ ਇੱਕ ਦੋ ਨੰਬਰ ਘਟਦੇ ਸੀ, ਉੱਥੇ ਜਿਹੜਾ ਰਿਜ਼ਲਟ ਤੁਸੀਂ ਪਾਸ ਹੋ ਗਏ, ਤਾਂ ਤੁਹਾਨੂੰ ਸਿੱਧਾ master cadre ਲਈ ਅਪਲਾਈ ਕਰਨ ਦਾ ਮੌਕਾ ਮਿਲ ਚੁੱਕਿਆ। pstet 2024 ਤੇ ਮੱਥਾ ਨਾ ਮਾਰੋ ਤੇ ਜਿਨ੍ਹਾਂ ਨੇ 2018 ਦਾ ਪੇਪਰ ਦਿੱਤਾ ਸੀ, ਹੁਣੇ ਜਾ ਕੇ PSEB, Punjab School Education Board ਦੀ ਵੈਬਸਾਈਟ ਤੇ ਜਾਓ, ਉੱਥੇ ਆਪਣਾ ਚੈੱਕ ਕਰੋ, ਰਿਜ਼ਲਟ ਰਿਵਾਈਜ਼ਡ ਕੀਤਾ ਗਿਆ, ਬਿਲਕੁਲ 21/2/2024 ਨੂੰ ਨੋਟੀਫਿਕੇਸ਼ਨ ਪਾਇਆ ਗਿਆ। ਇਹ ਸੀ ਕਿ ਬਿਨਾਂ pstet ਤੋਂ ਹੁਣ 2024 ਦਿੱਤੇ ਤੋਂ ਬਿਨਾਂ ਤੁਸੀਂ ਸਿੱਧਾ master cadre 'ਚ ਅਪਲਾਈ ਕਰ ਸਕਦੇ ਹੋ। ਜਿਨ੍ਹਾਂ ਨੇ 2018 ਦਿੱਤਾ ਸੀ, ਹੋ ਸਕਦਾ ਉਹ ਆਪਣਾ ਪਾਸ ਹੋ ਗਏ ਹੋਣ, ਬਹੁਤ ਸਾਰੇ ਸਟੂਡੈਂਟ ਜਿਨ੍ਹਾਂ ਦੇ ਨੰਬਰ ਘਟਦੇ ਪਏ ਸੀ। ਹੁਣ ਇਸ ਤੋਂ ਇਲਾਵਾ ਜੇਕਰ ਤੁਸੀਂ 2024 ਪੇਪਰ ਦੇਣਾ ਚਾਹੁੰਦੇ ਹੋ, ਜਿਹੜੇ ਪਿਛਲੇ 2018 ਦੇ ਵਿੱਚ ਜਿਨ੍ਹਾਂ ਦੇ ਬਹੁਤ ਘੱਟ ਨੰਬਰ ਸੀ, ਪਾਸ ਨਹੀਂ ਹੋਏ ਸੀ, ਤਾਂ ਉਹਨਾਂ ਵਾਸਤੇ ਆਪਣੇ ਚੈਨਲ ਉੱਪਰ ਆਫਰ ਚੱਲ ਰਿਹਾ। ਆਫਰ ਚੱਲ ਰਿਹਾ, 20% ਆਫ ਚੱਲ ਰਿਹਾ ਆਪਣੇ ਸਾਰੇ ਕੋਰਸਾਂ ਦੇ ਵਿੱਚ। ਉਹ ਕਿਹੜੇ ਕੋਰਸ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਆਫਰ ਸਿਰਫ ਅੱਜ ਰਾਤੀ 12 ਵਜੇ ਤੱਕ ਆ, 12:30 ਵਜੇ ਤੱਕ ਅੱਜ ਰਾਤੀ ਇਹ ਆਫਰ ਤੁਹਾਨੂੰ ਦਿੱਤਾ ਜਾ ਰਿਹਾ। 20% ਆਫ ਆ ਸਾਰੇ ਕੋਰਸਾਂ ਉੱਪਰ। ਇਹ ਕੋਰਸ ਤੁਹਾਨੂੰ ਆਪਣੇ ਐਪ MSW study, ਜਿਹੜਾ ਤੁਹਾਡੀ ਸਕਰੀਨ ਤੇ ਸ਼ੋ ਰਿਹਾ, ਇਹ ਤੇ ਮਿਲਣਗੇ। ਐਪ ਨੂੰ ਡਾਊਨਲੋਡ ਕਰ ਲਿਓ, ਉੱਥੇ ਜਾ ਕੇ ਕੋਰਸ ਪਰਚੇਜ ਕਰ ਸਕਦੇ ਹੋ। ਨੀਚੇ ਨੰਬਰ ਆ ਰਿਹਾ 9878731752। ਇਹ ਹਨ ਤਿੰਨ ਤਰ੍ਹਾਂ ਦੇ ਕੋਰਸ। ਜਿਹੜਾ ਤੁਸੀਂ ਦੇਖੋ, ਪਹਿਲਾ ਕੋਰਸ ਹੈ CDP ਦਾ, ਜਿਹੜਾ 500 ਦਾ ਕੋਰਸ ਹੈ, ਸਿਰਫ ਤੁਹਾਨੂੰ 400 ਤੋਂ ਮਿਲ ਰਿਹਾ। ਦੂਸਰਾ ਕੋਰਸ ਹੈਗਾ ਆਪਣਾ 90 ਅੰਕਾਂ ਵਾਲਾ, ਜਿਹਦੇ ਵਿੱਚ CDP Punjabi. ਇਹ ਕੋਰਸ ਤੁਹਾਡਾ 1000 ਦਾ ਕੋਰਸ ਹੈ, ਸਿਰਫ ਤੁਹਾਨੂੰ 820 'ਚ ਮਿਲੂਗਾ 20% ਆਫ ਦੇ ਨਾਲ। ਜਿਹੜਾ ਆਪਣਾ ਸਭ ਤੋਂ ਮੇਨ ਕੋਰਸ ਹੈ, ਉਹ ਹੈ SST social study ਦਾ ਫੁੱਲ ਕੋਰਸ। ਇਸ ਕੋਰਸ ਦੇ ਵਿੱਚ ਸਾਰੇ ਹੀ ਸਬਜੈਕਟ ਮਿਲਣਗੇ, CDP, Punjabi, English. ਤਾਂ ਇਹ ਕੋਰਸ ਲੈਣ ਵਾਸਤੇ ਤੁਸੀਂ, ਇਸ ਕੋਰਸ ਦਾ ਵੀ ਤੁਹਾਨੂੰ ਲਾਹਾ ਮਿਲ ਰਿਹਾ 20% ਆਫ ਅੱਜ ਰਾਤੀ 12 ਵਜੇ ਤੱਕ। 2000 ਦਾ ਕੋਰਸ ਸਿਰਫ 1642 'ਚ ਹੀ ਮਿਲੇਗਾ। ਹੁਣੇ ਹੀ ਇਸ ਨੰਬਰ ਤੇ WhatsApp message ਕਰਕੇ ਜਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। MSW study app ਨੂੰ ਡਾਊਨਲੋਡ ਕਰਨ ਲਈ ਡਿਸਕ੍ਰਿਪਸ਼ਨ ਤੁਹਾਨੂੰ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ MSW study YouTube channel ਤੇ ਫ੍ਰੀ ਵੀਡੀਓ ਰਾਹੀਂ ਤਿਆਰੀ ਕਰਨ ਵਾਸਤੇ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।